ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਕੱਲ੍ਹ ਆਪਾਂ ਕੇਜ ਤੇ ਸਾਫ਼ ਕੀਤੇ ਸੀ ਤੇ ਥੋੜ੍ਹਾ ਬਹੁਤਾ ਫਿਰ ਗੰਦ ਪੈ ਹੀ ਗਿਆ। ਤੇ ਗਾਇਸ, ਆਪਾਂ ਥੋੜ੍ਹੇ ਜਿਹੇ ਬਰਡ ਨਵੇਂ ਲਿਆਂਦੇ ਆ, ਤੁਹਾਨੂੰ ਵਿਖਾਉਂਦੇ ਇਹਦੇ ਵਿੱਚ ਹੀ ਨੇ। ਸੋ ਉਹਨਾਂ ਦਾ ਵਲੌਗ ਨਹੀਂ ਬਣਾ ਸਕੇ, ਤੁਹਾਨੂੰ ਵੈਸੇ ਪਤਾ ਲੱਗ ਜੂ ਕਿਉਂਕਿ ਉਹ ਵੱਖਰੇ ਵੱਖਰੇ ਹੀ ਰਹਿੰਦੇ ਆ। ਆਹ ਵੇਖੋ, ਆਹ ਇੱਕ, ਦੋ, ਤਿੰਨ, ਇੱਕ ਉਹ ਥੱਲੇ ਚਾਰ। ਤੁਸੀਂ ਲੰਡਾ ਕਹੋਗੇ ਕਿ ਇਹਨਾਂ ਦਾ ਲੰਡਾ ਤਾਂ ਆਪਣਾ ਪਹਿਲਾਂ ਵੀ ਹੈਗਾ ਸੀ, ਪਰ ਇਹ ਲੰਡਾ ਵੇਖੋ ਤੇ ਤੁਹਾਨੂੰ ਦੂਜਾ ਲੰਡਾ ਵਿਖਾਉਂਦੇ ਆ। ਇੱਕ ਮਿੰਟ, ਇੱਕ ਹੋਰ ਲੰਡਾ ਕਿੱਧਰ ਗਿਆ ਉਹ? ਆਹ ਵੇਖੋ, ਦੂਜਾ ਆਪਣਾ ਲੰਡਾ ਤੁਰਿਆ ਫਿਰਦਾ। ਤੇ ਉਹ ਇਹ ਚਾਰੇ ਪੰਜੇ ਉਹ ਆਪਣਾ ਵੱਖਰਾ ਹੀ ਰਹਿੰਦੇ, ਵੱਖਰੇ ਹੀ, ਇਹਨਾਂ ਨੂੰ ਕੋਈ ਨਹੀਂ ਹੈਗਾ ਇੱਧਰ। ਤੇ ਗਾਇਸ, ਆਹ ਇੱਕ ਬਤਖਾਂ ਐਡਾ ਜ਼ਿਆਦਾ ਤੰਗ ਕਰਨ ਡਈਆਂ ਵਾ ਤੇ ਇਹਨਾਂ ਦਾ ਥੋੜ੍ਹਾ ਜਿਹਾ ਸਾਨੂੰ ਅਸੀਂ ਕਰਨ ਦੇ ਸਲਾਹ ਕਿ ਆਹ ਜਗ੍ਹਾ 'ਤੇ ਹੀ ਬਤਖਾਂ ਦਾ ਕੇਜ ਬਣਾ ਦਈਏ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕਰਤਾ ਆ। ਚਲੋ ਵੇਖਦੇ ਹਾਂ, ਬਾਕੀ ਜੇ ਤੁਹਾਨੂੰ ਵਲੌਗ ਦੇ ਵਿੱਚ ਪਤਾ ਲੱਗ ਹੀ ਜਾਊਗਾ। ਸੋ ਹਾਂਜੀ ਗਾਇਸ, ਜਿਵੇਂ ਕਿ ਕਾਫੀ ਮੁਰਗੀਆਂ ਦੇ ਵਿੱਚ CRD ਬਿਮਾਰੀ ਪੈਦਾ ਹੋ ਜਾਂਦੀ ਆ ਤੇ ਉਹ ਆਪਾਂ ਜਿਹੜੀਆਂ ਨਵੀਆਂ ਮੁਰਗੀਆਂ ਲੈ ਕੇ ਆਏ ਆ ਆਪਣੇ, ਉਹਨਾਂ ਦੇ ਵਿੱਚ ਵੀ ਪੈਦਾ ਹੋ ਗਈ ਆ ਤੇ ਉਹਨਾਂ ਲਈ ਆਪਾਂ ਦੇਸੀ ਨੁਸਖਾ ਅਪਲਾਈ ਕਰਨ ਲੱਗੇ ਆ। ਤੇ ਆਓ ਜਿਹੜੇ ਤੁਹਾਨੂੰ ਨਾਲ ਨਾਲ ਦੱਸੀ ਜਾਂਦੇ ਆ ਕਿਵੇਂ। ਪਹਿਲਾਂ ਆਪਾਂ ਲਸਣ ਦੀਆਂ ਦੋ ਗੰਢੀਆਂ ਲਈਆਂ ਵਾ ਤੇ ਉਹਨਾਂ ਨੂੰ ਇੱਕ ਵਾਰੀ ਕਰ ਲਈਏ ਸਾਰਿਆਂ ਨੂੰ ਤੇ ਆਓ ਤੁਹਾਨੂੰ ਅੱਗੇ ਨਾਲ ਨਾਲ ਦੱਸੀ ਜਾਂਦੇ ਆ। ਤੇ ਹਾਂਜੀ ਗਾਇਸ, ਹੁਣ ਕਾਫੀ ਆਪਾਂ ਮਤਲਬ ਇੰਨਾ ਕੁ ਤੇ ਲਸਣ ਕਰ ਲਿਆ ਹੋਇਆ ਵਾ ਤੇ ਥੋੜ੍ਹਾ ਬਹੁਤਾ ਹੋਰ ਆਪਾਂ ਛਿੱਲ ਲਈਏ। ਨਾਲ ਗੁਰਤਾਜ ਚਲਾ ਰਿਹਾ ਆਪਣੇ।
ਤੇ ਗਾਇਸ, ਇਹ ਮਨੀ ਨੇ ਤੁਹਾਨੂੰ ਸ਼ਾਇਦ ਨਾ ਦੱਸਿਆ ਹੋਵੇ ਕਿ ਆਪਾਂ ਨਵੀਆਂ ਕੁਕੜੀਆਂ ਲਿਆਂਦੀਆਂ ਏ।
ਸੋ ਦੱਸਤਾ ਉਹਨਾਂ ਨੂੰ ਵੀ ਗਾਇਸ ਇਹ ਬਿਮਾਰੀ ਨਿਕਲੀ ਹੈ ਤੇ ਉਹਨਾਂ ਨੂੰ ਵੀ ਆਪਾਂ ਦੇਣ ਦੇ, ਤੁਹਾਨੂੰ ਦੱਸ ਹੀ ਦਿੱਤਾ ਮੈਂ ਵੈਸੇ। ਸੋ ਹਾਂਜੀ ਗਾਇਸ, ਹੁਣ ਆਪਾਂ ਲਵਾਂਗੇ ਲਸਣ, ਇੱਕ ਵਾਰੀ ਲਸਣ ਨੂੰ ਕਰ ਲਈਏ। ਤੇ ਇਹ ਆਪਾਂ ਪੇਸਟ ਲੈਣਾ, ਲਸਣ ਤੇ ਅਦਰਕ ਦਾ ਪੇਸਟ ਲੈ ਕੇ ਇਹਨੂੰ ਆਪਾਂ, ਤੇ ਹੁਣ ਗਾਇਸ ਇਹਨੂੰ ਇੱਕ ਵਾਰੀ ਕੱਟ ਕੇ ਆਪਾਂ ਕੱਟ ਲਾਂਗੇ ਨਿੱਕੇ ਨਿੱਕੇ ਪੀਸਾਂ 'ਚ।
ਤੇ ਹਾਂਜੀ ਗਾਇਸ, ਲਸਣ ਤੇ ਅਦਰਕ ਨੂੰ ਆਪਾਂ ਕਰ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਇੱਕ ਵਾਰੀ ਗ੍ਰਾਈਂਡ। ਹਾਂਜੀ ਗਾਇਸ, ਉਹਦੇ ਨਾਲ ਤੇ ਆਪਣਾ ਕੰਮ ਸੈੱਟ ਨਹੀਂ ਬੈਠਾ, ਤੇ ਆਪਾਂ ਹੁਣ ਕੁੱਟਾਂਗੇ ਇਹਦੇ ਵਿੱਚ ਦੇਸੀ ਨੁਸਖਾ, ਕਿਉਂਕਿ ਆਪਾਂ ਇਹਨੂੰ ਇੱਕ ਵਾਰੀ ਜਿਵੇਂ ਮਤਲਬ ਕਰੀ ਪਾਊਡਰ ਜਿਹਾ ਵਾਂਗ, ਐਂ ਪੇਸਟ ਜਿਹਾ ਜਿਵੇਂ ਕਹਿ ਲਓ ਤੁਸੀਂ, ਬਣਾ ਲੈਣਾ ਇਹਨੂੰ। ਤੇ ਇੱਕ ਵਾਰੀ ਤੁਹਾਨੂੰ ਪੇਸਟ ਬਣਾ ਕੇ ਵਿਖਾਉਂਦੇ ਹਾਂ। ਗਾਇਸ, ਹੁਣ ਪਹਿਲਾਂ ਆਪਾਂ ਪਾਣੀ ਮਾੜਾ ਜਿਹਾ ਗਰਮ ਕਰ ਲਾਂਗੇ ਤੇ ਥੋੜ੍ਹਾ ਜਿਹਾ ਜਦੋਂ ਪਾਣੀ ਉਬਲਣ ਲੱਗ ਪਿਆ ਤੇ ਉਦੋਂ ਆਪਾਂ ਪੇਸਟ ਪਾਵਾਂਗੇ। ਪੇਸਟ ਵੀ ਆਪਣਾ ਰੈਡੀ ਹੋ ਗਿਆ ਹੈ, ਚੈੱਕ ਕਰ ਸਕਦੇ ਜੀ। ਇਹਨੂੰ ਇਹਦੇ 'ਚ ਹੀ ਸਹੀ ਕੁੱਟਿਆ ਗਿਆ ਵਾ, ਇਹਦਾ ਮਿਕਸੀ 'ਚ ਤੇ ਕੋਈ ਫਾਇਦਾ ਨਹੀਂ ਰਿਹਾ। ਤੇ ਇਹਨੂੰ ਆਪਾਂ ਹੁਣ ਉਹਦੇ 'ਚ ਲੈ ਜਾਈਏ ਤੇ ਆਪਾਂ ਇਹਦੇ 'ਚ ਪਾ ਦਾਂਗੇ ਇੱਕ ਵਾਰੀ। ਇਹ ਜਿੰਨੀ ਦੇਰ ਅਜੇ ਪਾਣੀ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਕਰ ਲਈਏ। ਸੋ ਪਾਣੀ ਕਾਫੀ ਘੱਟ ਸੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਾਂਗੇ। ਤੇ ਆਪਾਂ ਆਹ 2 ਕੱਪ ਪਾਣੀ ਦੇ ਭਰ ਕੇ ਪਾ ਲਏ। ਤੇ ਚੈੱਕ ਕਰ ਸਕਦੇ ਜੀ, ਜਿਵੇਂ ਕਿ ਪਾਣੀ ਦੇ ਸਾਈਡਾਂ ਤੇ ਬੁਲਬੁਲੇ ਜਿਹੇ, ਭਾਫ ਜਿਹੀ ਬਣਨ ਲੱਗ ਪਈ ਆ, ਤੇ ਉਹ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ। ਤੇ ਹੁਣ ਆਪਾਂ ਜਿਹੜਾ ਪੇਸਟ ਬਣਾਇਆ ਅਦਰਕ ਤੇ ਲਸਣ ਦਾ, ਉਹਨੂੰ ਵਿੱਚ ਪਾ ਦੇਣਾ ਇੱਕ ਵਾਰੀ। ਇਹ ਇਸ ਵਿੱਚ ਪਾਉਣ ਤੋਂ ਬਾਅਦ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਉਬਾਲ ਲੈਣਾ ਵਾ, ਜਦੋਂ ਇਹ ਪਾਣੀ ਰਿੱਝ ਲੇ। ਸੋ ਹਾਂਜੀ ਗਾਇਸ, ਪਾਣੀ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਐਂ ਉਬਲਣ ਦੇਣਾ ਵਾ, ਰਿੱਝ। ਜਿਹੜੇ ਆ ਵਿੱਚ ਆਪਣੇ ਥੋੜ੍ਹੇ ਬਹੁਤੇ ਲਸਣ ਦੇ ਤੇ ਉਹਦੇ ਨਿੱਕੇ ਨਿੱਕੇ ਪੇਸਟ ਹੈਗੇ ਆ, ਇਹ ਇੱਕ ਵਾਰੀ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਮੋਇਸਚਰ ਜਿਹੇ ਐਂ, ਮਤਲਬ ਜਿਵੇਂ ਕਹਿ ਲਓ ਕਿ ਗਲ ਜਿਹੇ ਜਾਣ, ਮਤਲਬ ਇੱਕ ਵਾਰੀ ਘੁਲ ਜਾਣ, ਤੇ ਫਿਰ ਆਪਾਂ ਪਾਣੀ ਨੂੰ। ਸੋ ਹਾਂਜੀ ਗਾਇਸ, ਥੋੜ੍ਹਾ ਜਿਹਾ ਹੁਣ ਇਹਨਾਂ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ, ਕਿਉਂਕਿ ਆਪਾਂ ਇੱਕਦਮ ਗਰਮ ਨਹੀਂ ਦੇਣਾ। ਸੋ ਜਿਵੇਂ ਤੁਸੀਂ ਚੈੱਕ ਕਰ ਸਕਦੇ ਜੀ, ਆਹ ਵਿੱਚ ਰਹਿ ਗਏ, ਇਹ ਆਪੇ ਖਾ ਖੂ ਲੈਣਗੇ ਇਹਨਾਂ ਨੂੰ। ਤੇ ਇਹਨਾਂ ਨੂੰ ਹੁਣ ਘੜੀ ਕੁ ਪੱਖੇ ਥੱਲੇ ਰੱਖ ਦਈਏ, ਠੰਡਾ ਹੋ ਜਾਊਗਾ, ਕਿਉਂਕਿ ਇਹਨਾਂ ਨੂੰ ਗਰਮ ਨਹੀਂ ਪਾਉਣਾ, ਜੇ ਆਪਾਂ ਗਰਮ ਪਾਤਾ ਤੇ। ਸੋ ਹਾਂਜੀ ਗਾਇਸ, ਮੌਸਮ ਚੈੱਕ ਕਰ ਸਕਦੇ ਜੀ, ਕਾਫੀ ਜ਼ਿਆਦਾ ਬੱਦਲ ਆ ਗਿਆ ਹੈ ਵਾ। ਤੇ ਇਹਨਾਂ ਨੂੰ, ਹੈਲੋ, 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 ਨਿੱਕੇ ਚੂਚੇ ਵੀ ਉਹਨਾਂ ਵੱਡਿਆਂ ਨਾਲ ਤਾੜ, ਇਹਨਾਂ ਨੂੰ ਚੌਹਾਂ ਨੂੰ ਅੱਡ ਰੱਖ।
ਓਏ, ਆਹ ਕਿੰਨੇ ਖੋਲ੍ਹਿਆ ਵਾ?
ਇਹ ਬੂਹਾ ਕਿੰਨੇ ਖੋਲ੍ਹਿਆ ਪਹਿਲਾਂ ਤੇ ਇਹ ਦੱਸੋ।
ਆ ਵੇ।
ਨਾ, ਨਾ, ਇਹਨਾਂ ਦੇ ਵਿੱਚ ਨਹੀਂ ਤਾੜਨੇ ਯਾਰ, ਉਹਨਾਂ ਨੂੰ ਕਰੀਏ, ਉਹਨਾਂ ਦੀ ਕਰੀਏ ਯਾਰ। ਜਾਂਦੇ ਜਾਂਦੇ ਇਕੱਠੇ ਕਰ ਦੇ।
ਇਹ وڈے وی اندر وڑ گئے۔
ਕੋਈ ਨਹੀਂ, ਕੋਈ ਨਹੀਂ।
ਅੰਕਲ ਕਹਿੰਦੇ ਪਏ ਸੀ ਕਿ ਉਹ ਨੂੰ ਵੀ ਬਿਮਾਰੀ ਹੈ।
ਕਿਹਨੂੰ? ਕੌਣ ਕਹਿੰਦੇ? ਹਾਂਜੀ ਗਾਇਸ, ਮੌਸਮ ਕਾਫੀ ਜ਼ਿਆਦਾ ਵਧੀਆ ਹੋ ਗਿਆ, ਚੈੱਕ ਕਰ ਸਕਦੇ ਜੀ। ਇਹਨਾਂ ਨੂੰ ਤਾੜਤਾ ਤੇ ਇਹਨਾਂ ਚੌਵਾਂ ਨੂੰ ਇੱਕ ਵਾਰੀ ਦਵਾਂਗੇ।
ਆ ਫੀਡ ਚੁੱਕ ਲਾ ਬਾਬਾ।
ਤੇ ਗਾਇਸ, ਆਪਾਂ ਇੱਥੇ ਇੱਕ ਝਾੜੂ, ਇਹਨੇ ਉੱਡ ਤੇ ਜਾਣਾ ਹੀ ਜਾਣਾ ਵਾ ਫਿਰ, ਤੇ ਝਾੜੂ ਦੇਣ ਦਾ ਕੋਈ ਫਾਇਦਾ ਹੀ ਨਹੀਂ ਰਹਿਣਾ। ਤੇ ਇੱਥੇ ਤੁਹਾਨੂੰ ਆਪਾਂ ਜਲਦੀ ਕੇਜ ਬਣਾਵਾਂਗੇ ਇੱਕ ਛੋਟਾ ਜਿਹਾ। ਸੋ ਗਾਇਸ, ਬੂਹੇ ਦਾ ਵੀ ਅਰੇਂਜਮੈਂਟ ਹੋ ਗਿਆ ਵਾ। ਬੂਹਾ ਆਪਾਂ ਥੋੜ੍ਹੀ ਬਹੁਤੀ ਮਤਲਬ ਆਪਾਂ ਸੈਟਲਮੈਂਟ ਕਰ ਲਈ ਆ। ਇੱਥੇ ਕੁ ਆਪਾਂ ਇਹਨੂੰ ਬੂਹਾ ਇਹਨੂੰ ਥੋੜ੍ਹਾ ਜਿਹਾ ਕੱਟ ਲਾਂਗੇ ਤੇ ਛੱਤ ਵੀ ਆਪਣੇ ਕੋਲ ਬਣ ਗਈ ਆ। ਤੇ ਸਰਤਾਜ ਬਈ ਲਾ ਰਿਹਾ ਝਾੜੂ। ਇਹ ਤੇ ਯਾਰ ਉੱਡ ਜੂ ਮੀਂਹ ਨਾਲ, ਹਵਾ ਤੇ ਚੱਲਣ ਦੀ ਨਹੀਂ। ਸੋ ਹਾਂਜੀ ਗਾਇਸ, ਮੌਸਮ ਕਾਫੀ ਜ਼ਿਆਦਾ ਖਰਾਬ ਹੋ ਗਿਆ ਹੈ। ਚੈੱਕ ਕਰ ਸਕਦੇ ਜੀ ਬੱਦਲ ਕਿੰਨਾ ਜ਼ਿਆਦਾ, ਇੱਧਰੋਂ ਬੱਦਲ ਆ ਗਿਆ ਵਾ। ਤੇ ਬਸ ਮੀਂਹ ਨਾ ਪਵੇ ਤੇ ਹਵਾ ਐਵੇਂ ਹਵਾ ਜਿਹੀ ਚੱਲਦੀ ਰਵੇ, ਕਿਉਂਕਿ ਮੀਂਹ ਜਦੋਂ ਵੀ ਪੈ ਜਾਂਦਾ ਵਾ ਤੇ ਕਾਫੀ ਕੰਮ ਖਰਾਬ ਹੋ ਜਾਂਦਾ ਵਾ ਫਿਰ। ਤੇ ਆਪਣੇ ਗਾਇਸ, ਕੱਲ੍ਹ ਆਪਣਾ ਇੱਕ ਚੂਚਾ ਇੱਧਰ ਉੱਡ ਗਿਆ ਸੀ, ਤੇ ਉਹ ਵੀ ਫੜ ਕੇ ਬਹੁਤ ਜ਼ਿਆਦਾ ਮੁਸ਼ਕਲ ਲਿਆਉਣਾ ਪਿਆ, ਕਿਉਂਕਿ ਇੱਧਰ ਤੇ ਕੋਈ ਹੈਗਾ ਨਹੀਂ। ਤੇ ਫਿਰ ਬਸ ਐਂ ਹਵਾ ਚੱਲਦੀ ਰਵੇ, ਫਿਰ ਤੇ ਕੋਈ ਚੱਕਰ ਨਹੀਂ ਆ, ਬਸ ਮੀਂਹ ਨਾ ਪਵੇ। ਤੇ ਗਾਇਸ, ਉਹ ਸਾਹਮਣੇ ਅੱਜ ਕੇਜ ਦੇ ਵਿੱਚ ਮਿੱਟੀ ਪੈ ਰਹੀ ਆ, ਜਿਹੜੇ ਬਣੇ ਸੀ ਦੋ। ਤੇ ਆ ਬਾਹਰ ਨੇ। ਕਿੰਨੇ ਬਾਹਰ ਆ? ਓਏ, ਇਹ ਇੱਧਰੋਂ ਦੀ ਆਏ ਆ। ਆ ਇਹਦੇ ਥੱਲਿਓਂ ਦੀ ਨਿਕਲ ਆਉਂਦੇ ਆ, ਇਹਦੇ ਥੱਲਿਓਂ ਦੀ ਆਰਾਮ ਨਾਲ ਨਿਕਲ ਆਉਂਦੇ ਆ। ਆਹੋ, ਇਹ ਤਾਂ ਆਪਾਂ ਅੰਦਰ ਵਾੜੇ ਸੀ। ਚੱਲ, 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 ਚੱਲ। ਚੱਲ ਖੁੱਡੇ। ਖੁੱਡੇ, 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 ਖੁੱਡੇ। ਚਲੋ, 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 ਚਲੋ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਠੰਡਾ ਹੋ ਜੇ, ਫਿਰ ਆਪਾਂ ਇਹਨਾਂ ਨੂੰ ਦਿੰਨੇ ਆਂ। ਇਹ ਕਾਫੀ ਜ਼ਿਆਦਾ ਗਰਮ ਆ, ਆਪਾਂ ਤੇ ਠੰਡਾ ਕਰਨ ਦੇ।
ਬਾਕੀ ਚੈੱਕ ਕਰ ਸਕਦੇ, ਦਾਣਾ ਦੂਣਾ ਵਗੈਰਾ ਤਾਂ ਵਧੀਆ ਖਾਣ ਡਈਆਂ, ਬਸ ਥੋੜ੍ਹਾ ਜਿਹਾ। ਸੋ ਹਾਂਜੀ ਗਾਇਸ, ਹੁਣ ਆਪਣਾ ਥੋੜ੍ਹਾ ਜਿਹਾ ਕੋਸਾ ਹੋ ਗਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਇਹਦੇ 'ਚ ਰਲਾ ਦਾਂਗੇ। ਗਾਇਸ, ਇਹ ਓਨਾ ਕੁ ਰਲਾਉਣਾ ਵਾ ਕਿ ਜਿੰਨਾ ਕੁ ਉਹ ਪੀ ਲੈਣ, ਕਿਉਂਕਿ ਓਨਾ ਕੁ ਰੱਖਣਾ ਵਾ, ਇਹਨਾਂ ਦੀ ਬਿਮਾਰੀ ਵਗੈਰਾ ਸਹੀ ਹੋ ਜੇ। ਤੇ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਤੇ ਲਿਆ, ਰਹਿਣ ਦਈਏ, ਕੱਢ ਹੀ ਦਈਏ। ਤੇ ਇਹ ਗੱਲ ਗਾਇਸ, ਇਹਦਾ ਕੋਈ ਚੱਕਰ ਨਹੀਂ ਆ ਕਿ ਇਹਨੂੰ ਆਪਾਂ ਮਿੱਟੀ ਦੇ ਭਾਂਡੇ 'ਚ ਰੱਖਣਾ ਜਾਂ ਪਲਾਸਟਿਕ ਦੇ, ਤੇ ਇਹ ਤੁਹਾਡੀ ਮਰਜ਼ੀ ਹੈ ਜਿਹਦੇ 'ਚ ਤੁਸੀਂ ਮਤਲਬ ਕੰਫਰਟੇਬਲ ਜੇ। ਇਹਨੂੰ ਆਪਾਂ ਇੱਕ ਵਾਰੀ ਪਾ ਦਾਂਗੇ ਪਾਣੀ ਨੂੰ। ਸੋ ਆਪਾਂ ਇਹਨਾਂ ਨੂੰ ਇਕੱਲਾ ਪਾਣੀ ਹੀ ਦੇਵਾਂਗੇ। ਇੱਕ ਮੀਂਹ ਆਉਣਾ ਸ਼ੁਰੂ ਹੋ ਗਿਆ ਹੈ। ਇੱਧਰ ਚੈੱਕ ਕਰ ਸਕਦੇ ਜੀ ਟੀਨ ਤੋਂ ਮੀਂਹ ਆਉਣਾ ਸ਼ੁਰੂ ਹੋ ਗਿਆ ਵਾ। ਤੇ ਆਪਾਂ ਇਹਨਾਂ ਦਾ ਅੰਦਰ ਰੱਖ ਦਾਂਗੇ ਕਿ ਇਹ ਆਪਾਂ ਇੰਨਾ ਕੁ ਪਾਣੀ ਰੱਖਤਾ, ਇਹ ਜਿਹੜਾ ਸਾਰਾ ਪਾਣੀ ਪੀ ਲੈਣ। ਇਹ ਰੱਖ ਦਈਏ ਇੱਥੇ, ਆਪਾਂ ਨੂੰ ਪਤਾ ਵੀ ਲੱਗੇ ਕਿ ਪਾਣੀ ਪੀਂਦੇ ਵਗੈਰਾ ਵੀ ਆ। ਤੇ ਦੂਜਿਆਂ ਨੂੰ ਆਪਾਂ ਪਤਾ ਕੀ ਕਰਾਂਗੇ, ਇਹ ਪਾਣੀ ਤੇ ਦੇਵਾਂਗੇ ਇੱਕ ਵਾਰੀ ਰੋੜ੍ਹ। ਇਹ ਆਪਣਾ ਰੋੜ੍ਹਨ ਦਾ ਸਭ ਤੋਂ ਵਧੀਆ ਤਰੀਕਾ। ਤੇ ਇਹਦੇ ਵਿੱਚ ਕੀ ਕਰਾਂਗੇ ਪਹਿਲਾਂ ਆਪਾਂ, ਉਹ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਤਾ, ਇਹਦੇ 'ਚ ਆਪਾਂ ਨੂੰ ਕੋਈ ਇਸ਼ੂ ਨਹੀਂ ਆ ਕਿ ਪਾਣੀ ਕਿਸ ਤਰ੍ਹਾਂ ਪਾਉਣਾ। ਇਹਦੇ 'ਚ ਆਪਾਂ ਪਾਣੀ ਦੂਜਾ ਐਡ ਕਰਕੇ ਭਰ ਕੇ ਤੇ ਵਿੱਚ ਇਹਨੂੰ ਪਾ ਦਾਂਗੇ ਭਰ, ਤੇ ਹੁਣ ਇਹਨੂੰ ਇਹਦੇ ਵਿੱਚ ਐਡ ਕਰ ਦਾਂਗੇ। ਤੇ ਮੀਂਹ ਵੀ ਕਾਫੀ ਜ਼ਿਆਦਾ ਤੇਜ਼ ਹੋ ਗਿਆ ਹੈ। ਤੇ ਲਿਆਓ ਇਹਨੂੰ ਹੁਣ ਇੱਕ ਵਾਰੀ ਰੱਖ ਦਈਏ। ਤੇ ਮੀਂਹ ਕਾਫੀ ਜ਼ਿਆਦਾ ਮੀਂਹ ਆ ਗਿਆ ਵਾ। ਤੇ ਚੈੱਕ ਕਰ ਲਓ ਗਾਇਸ, ਕਾਫੀ ਜ਼ਿਆਦਾ ਬੱਦਲ ਹੀ ਪਹਿਲਾਂ ਹੀ ਆਇਆ ਹੈਗਾ ਸੀ ਕਿ ਮੀਂਹ ਤੇ ਆਊਗਾ ਹੀ ਆਊਗਾ। ਸੋ ਹਾਂਜੀ ਗਾਇਸ, ਕਿ ਮੀਂਹ ਕਾਫੀ ਜ਼ਿਆਦਾ ਆ ਗਿਆ ਸੀ, ਪੈ ਗਿਆ ਹੋਇਆ ਸੀ। ਇੱਕ ਵਾਰੀ ਇੱਥੋਂ ਆਪਾਂ ਧੋਤਾ ਵਾ। ਸੋ ਪਾਣੀ ਮਾਰ ਕੇ, ਤੇ ਪਾਣੀ ਸਰਤਾਜ ਨੇ ਦਿੱਤਾ ਆਪਾਂ, ਹੈਂ? ਬਾਲਟੀ ਅੰਦਰ ਰੱਖ ਦੇਣੀ। ਪਾਣੀ ਦਿੱਤਾ ਭਰ। ਤੇ ਇੱਧਰ ਵੇਖੋ, ਇੱਥੇ ਥੋੜ੍ਹਾ ਜਿਹਾ ਨਾ ਸੈਟਲਮੈਂਟ ਨਹੀਂ ਬਣਨ ਡਈ, ਫੇਰ ਖਾਂਦੀਆਂ। ਕੱਢ ਦੇ ਗੁਰਤਾਜ ਬਖਤਾਂ ਦੋਵੇਂ ਵਾਰੀ। ਡਰਾਈਂ ਮਾੜਾ ਜਿਹਾ ਗਿਆ ਬੂਹਾ ਖੋਲ੍ਹ ਕੇ।
ਆਹ ਲਾ ਦਈਏ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਪਾਣੀ ਪੀ ਗਈਆਂ ਇਹ?
ਆ ਰਹਿ ਗਏ।
ਬਸ ਪਿਆ ਰਹਿਣ ਦੇ, ਪਿਆ ਰਹਿਣ ਦੇ, ਪਾਣੀ ਅੰਦਰ ਹੀ ਪਿਆ ਰਹਿਣ ਦੇ ਇੰਨਾ।
ਥੋੜੀ ਵਿੱਚ। ਦਾਣੇ ਨਾਲ ਖਾਲੀ ਆਈਆਂ।
ਨਾ, ਡਰਾ ਤੁਸੀਂ।
ਸੋ ਹਾਂਜੀ ਗਾਇਸ, ਬਖਤਾਂ ਕੱਲੀਆਂ ਕੱਢਤੀਆਂ ਆਪਾਂ ਬਾਹਰ। ਇੱਧਰ ਦੇਖੋ।
ਆਪਾਂ ਹੁਣ ਸ਼ਾਮ ਦੇ ਪੈ ਗਿਆ ਵਾ ਤੇ ਹਜੇ ਵੀ ਮੀਂਹ ਕਿਨ ਮਿੰਜੀ ਦੇ ਹੋਣ ਹੀ ਦਈ ਹੈ। ਤੇ ਬਾਕੀ ਆਪਾਂ ਬਖਤਾਂ ਪਹਿਲਾਂ ਖੋਲਤੀਆਂ ਸੀ ਤੇ ਹੁਣ ਆਪਾਂ ਇੱਧਰ ਇਹਨਾਂ ਨੂੰ ਚੌਲ ਪਾਏ ਆ ਤੇ ਨਾਲ ਬ੍ਰੈਡ ਤੇ ਖਾਣ ਤੇ ਫਿਰ ਆਪਾਂ ਇਹਨਾਂ ਨੂੰ ਖੋਲਦੇ। ਤੇ ਚਲੋ ਬਣੇ ਰਹੋ। ਗਾਇਸ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਵਾ ਤੇ ਜਰੂਰ ਕਮੈਂਟਾਂ 'ਚ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜਰੂਰ ਕਰ ਦਿਓ ਦੱਬ ਕੇ। ਤੇ ਜੇ ਆਪਣੇ ਡੇਲੀ ਪੈਟ ਵਲੌਗ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਤੁਹਾਨੂੰ ਕੱਲ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।